ਸਤਿ ਸ੍ਰੀ ਅਕਾਲ ਵੀਰ ਜੀ, ਚੈਨਲ ਸਿੱਧੂ ਅਜੀਤਵਾਲ ਵਾਲਾ, ਮੈਂ ਅਵਤਾਰ ਸਿੱਧੂ। ਤੇ ਵੀਰ ਅੱਜ ਜੈਤਵਾਲ ਹੀ ਖੜੇ ਸੀਗੇ, ਜੈਤਵਾਲਾ ਮੇਨ ਰੋਡ ਦੇ ਉੱਤੇ ਅੱਡੇ ਦੇ ਵਿੱਚ। ਤੇ ਇੱਥੇ ਵੀਰ ਟਾਇਰਾਂ ਵਾਲੀ ਦੁਕਾਨ ਪਈ ਹੈ, ਜਿਵੇਂ ਗੱਡੀਆਂ ਦੇ ਟਾਇਰ ਆ ਗਏ, ਸੈਕਿੰਡ ਹੈਂਡ ਟਾਇਰ ਆ ਗਏ, ਨਵੇਂ ਆ ਗਏ ਜਾਂ ਗੱਡੀਆਂ ਦੇ ਲਾਏ ਆ ਗਏ। ਤੇ ਬਾਈ ਨਾਲ ਕਰਾਉਂਦੇ ਆ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਅੱਛਾ ਬਾਈ, ਇਹ ਕਿਹਦੇ ਗੱਡੀਆਂ ਦੇ ਟਾਇਰ ਆ ਗਏ ਤੇ?
ਹਾਂਜੀ ਵੀਰੇ, ਆਪਣੇ ਕੋਲ ਮਰੂਤੀਆਂ ਦੇ, ਆਲਟੋਆਂ ਦੇ, ਜਾਣੀ ਕਿ ਵੀ ਛੋਟੀਆਂ ਗੱਡੀਆਂ ਦੇ ਹਰ ਇੱਕ ਦੇ ਟਾਇਰ ਮਿਲਣਗੇ ਬਾਈ ਜੀ।
ਅੱਛਾ, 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 ਤੇ ਉਹ ਵੱਡੀਆਂ ਦੇ ਵੀ ਆ ਗਏ ਆ?
ਹਾਂਜੀ ਹਾਂਜੀ ਬਾਈ ਜੀ, ਉਹ ਸਕੋਰਪੀਓ ਦਾ ਜਿਵੇਂ ਬਰੀਜਾ ਵਗੈਰਾ ਉਹਨਾਂ ਦੇ ਵੀ ਪਏ ਆ ਜੀ।
ਠੀਕ ਆ।
ਹਾਂਜੀ,
ਤੇ ਜਿਵੇਂ ਆ ਲਾਏ ਆ ਗਏ?
ਇਹ ਲਾਈਵ ਜਿਵੇਂ ਬਰੀਜਾ ਹੋ ਗਈ, ਆਰਟੀਕਾ ਹੋ ਗਈ, ਇਹ ਉਹ ਚੀਜ਼ਾਂ ਨੂੰ ਪੈਣਗੇ ਜੀ।
ਹਾਂ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਜਿਵੇਂ ਆ ਆਲਟੋ ਦੇ ਵੀਰੇ ਛੋਟੇ, ਇਹ ਤੇਰਾਂ ਇੰਚੀ ਦੇ ਆ।
ਵੀ ਛੋਟੀਆਂ ਗੱਡੀਆਂ ਦੇ ਵੀ ਮਿਲ ਜਾਂਦੇ ਸਾਰੇ? ਠੀਕ ਆ, ਠੀਕ ਆ,
ਜਿਵੇਂ ਆ ਸਵਿਫਟ ਵਗੈਰਾ, ਐਟੀਓਸ ਵਗੈਰਾ, ਇਹ ਉਹਨਾਂ ਦੇ ਪੈਣਗੇ ਵੀਰੇ।
ਠੀਕ ਆ। ਤੇ ਇਹ ਵੀਰ ਜਿਵੇਂ ਸ਼ਹਿਰ ਆ, ਸ਼ਹਿਰ ਦੇ ਨਾਲੋਂ ਤੇ ਇਹਦਾ ਰੇਟ ਦਾ ਫਰਕ ਆ ਤੇ ਜਾਂ?
ਹਾਂਜੀ, ਉਹਦਾ ਆਪਾਂ ਪੂਰਾ ਜਾਣੀ ਕਿ ਆਪਾਂ ਹਾਲੇ ਨਵਾਂ ਕੰਮ ਕਰਕੇ ਆਪਾਂ ਸਾਰਿਆਂ ਨੂੰ ਰੇਟ ਡਾਊਨ ਕਰਕੇ ਦਿੰਦੇ ਆ ਜੀ।
ਠੀਕ ਆ।
ਹਾਂਜੀ ਬਾਈ।
ਤੇ ਸੈਕਿੰਡ ਹੈਂਡ ਟਾਇਰ ਉਹ ਵੀ ਗੱਡੀਆਂ ਦੇ ਹੀ ਆ?
ਹਾਂਜੀ, ਸੈਕਿੰਡ ਹੈਂਡ ਉਹ ਪਿਆ ਜੀ। ਹਾਂਜੀ, ਉਹ ਵੀ ਗੱਡੀਆਂ ਦੇ ਹੀ ਆ ਜੀ।
ਅੱਛਾ, ਗੱਡੀਆਂ ਦੇ ਹੀ ਆ ਗਏ ਸਾਰੇ ਤੇ, ਯਾਨੀ ਕਿ ਦੂਜੇ ਟਾਇਰ ਨਹੀਂ ਆ ਰੱਖੇ, ਜਿਵੇਂ ਟਰੈਕਟਰ ਆ ਗਏ, ਯਾਨੀ ਕਿ ਇਹੀ ਚੀਜ਼ ਆ ਗਈ।
ਹਾਂਜੀ ਹਾਂਜੀ ਹਾਂਜੀ, ਨਹੀਂ ਆਪਾਂ ਟਰੈਕਟਰਾਂ ਦਾ ਨਹੀਂ ਕੰਮ ਕਰਦੇ ਜੀ।
ਠੀਕ ਆ।
ਹਾਂਜੀ
ਤੇ ਬਾਕੀ ਪੈਂਚਰ ਪੁੰਚਰ?
ਹਾਂਜੀ, ਉਹ ਸਾਰਾ ਲਾ ਦਿੰਦੇ ਆ। ਜ਼ਿਆਦਾਤਰ ਜਿਵੇਂ ਟਾਇਰ ਨੂੰ ਕੱਟ ਲੱਗਿਆ, ਉਹ ਵੀ ਆਪਾਂ ਰਿਪੇਅਰ ਕਰ ਦਿੰਦੇ ਹੁੰਦੇ ਆ ਜੀ।
ਹਾਂ, ਠੀਕ ਆ।
ਹਾਂਜੀ, ਜਿਵੇਂ ਟਿਊਬਲੈਸ ਪੈਂਚਰ ਕੋਈ ਨਹੀਂ ਖੜਦਾ ਸਾਈਡ 'ਤੇ ਜਾਂ ਕੋਈ ਵਿਚਾਲੇ ਆ ਜੀ, ਉਹ ਆਪਾਂ ਅੰਦਰੋਂ ਰਿਪੇਅਰ ਕਰਕੇ ਟਾਇਰ ਨੂੰ ਵਧੀਆ ਪੱਚ ਲਾ ਕੇ ਟਿਊਬਲੈਸ ਹੀ ਕਰ ਦਈਦੇ ਜੀ।
ਤੇ ਆ ਗੱਡੀਆਂ? ਹਾਂ ਜੀ, ਆ ਗੱਡੀਆਂ ਦੀ ਵੀ ਰਿਪੇਅਰ ਕਰਦੇ ਆ?
ਹਾਂਜੀ, ਇਹ ਅਲਾਈਨਮੈਂਟ ਵਗੈਰਾ ਸਾਰਾ ਕੁਛ ਕਰ ਦਈਦਾ ਜੀ।
ਅੱਛਾ, ਠੀਕ ਆ। ਵੀਰੇ ਪੈਂਚਰ ਦੇ ਨਾਲ ਨਾਲ, ਟਾਇਰਾਂ ਦੇ ਨਾਲ ਨਾਲ ਜਿਵੇਂ ਗੱਡੀ ਕੋਈ ਰਿਪੇਅਰ ਕਰਾਉਣੀ ਹੋਵੇ, ਜਿਵੇਂ ਕਿਸੇ ਦੀ ਅਲਾਈਨਮੈਂਟ ਵਿਗੜੀ ਆ ਜਾਂ ਕਿਸੇ ਨੇ ਲਾਏ ਪਵਾਉਣੇ ਆ, ਵੀ ਲਾਏ ਵੀ ਮਿਲ ਜਾਂਦੇ ਆ, ਨਵੇਂ ਟਾਇਰ ਵੀ ਆ, ਸੈਕਿੰਡ ਹੈਂਡ ਵੀ ਆ, ਗੱਡੀਆਂ ਦੇ ਟਾਇਰ ਹੀ ਆ, ਵੀ ਦੂਸਰੇ ਟਾਇਰ ਨਹੀਂ ਗੇ। ਜਿਵੇਂ ਕਿਸੇ ਨੇ ਪੈਂਚਰ ਲਵਾਉਣਾ ਵਾ ਤੇ ਮਸ਼ੀਨ ਦੇ ਨਾਲ ਹਰ ਚੀਜ਼ ਹੈਗੀ ਆ। ਤੇ ਜੇ ਕਿਸੇ ਨੇ ਦੂਸਰੇ ਲਾਏ ਲੈਣੇ ਆ ਰਿਮ, ਰਿਮ ਵੀ ਮਿਲ ਜਾਂਦੇ ਸੈਕਿੰਡ ਹੈਂਡ। ਤੇ ਵਾ ਵੀਰੇ ਜੈਤਵਾਲ ਅੱਡੇ ਦੇ ਵਿੱਚ ਆ, ਜਦੋਂ ਰੇਲਵੇ ਸਟੇਸ਼ਨ ਨੂੰ ਜਿਹੜਾ ਰੋਡ ਮਿਲਦਾ ਉਹਦੇ ਉਹਦੇ ਬਿਲਕੁਲ ਨਾਲ ਆ ਇਹ ਨਵੀਂ ਦੁਕਾਨ ਖੁੱਲੀ ਆ। ਕਿੰਨਾ ਟਾਈਮ ਹੋ ਗਿਆ ਵੀਰ ਖੁੱਲੀ ਨੂੰ?
ਇੱਕ ਸਾਲ ਹੋ ਗਿਆ ਜੀ ਆਪਾਂ ਨੂੰ।
ਅੱਛਾ, ਤੇ ਵੀਰ ਮਾੜਾ ਜਿਹਾ ਉਹਦਾ ਨੰਬਰ ਬੋਲ ਦਿੰਦੇ, ਕਿੰਨਾ ਜੀ?
ਹਾਂਜੀ, ਨੰਬਰ ਹੈਗਾ ਜੀ ਆਪਣਾ ਪਚਾਨਵੇਂ ਨੌ ਚੌਵੀ ਜ਼ੀਰੋ ਬਵੰਜਾ ਛੱਤੀ ਜੀ, ਬਾਹਠ ਅੱਠ ਪੰਤਾਲੀ ਜੀ, ਜ਼ੀਰੋ ਬਵੰਜਾ ਛੱਤੀ ਜੀ।
ਵੀਰ ਜਿਹਨੇ ਵੀ ਟਾਇਰ ਲੈਣੇ ਆ, ਬਾਈਆਂ ਨੇ ਨੰਬਰ ਦੇ ਦਿੱਤਾ, ਇਹਨਾਂ ਦੇ ਨਾਲ ਸੰਪਰਕ ਕਰ ਲਓ, ਕਿਉਂਕਿ ਮੋਟਰਸਾਈਕਲਾਂ ਦੇ ਵੀ ਮਿਲ ਜਾਂਦੇ ਆ, ਗੱਡੀਆਂ ਦੇ ਟਾਇਰ ਨਵੇਂ ਵੀ ਮਿਲ ਜਾਂਦੇ, ਸੈਕਿੰਡ ਹੈਂਡ ਵੀ ਮਿਲ ਜਾਂਦੇ ਆ। ਤੇ ਵੀਡੀਓ ਨੂੰ ਗਾਂਹ ਜ਼ਰੂਰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।